That both sides would stop all firing and military action on land and in the air and sea.
Bharat ਤੇ ਪਾਕਿਸਤਾਨ ਵਿਚਾਲੇ ਰੁਕੀ ਜੰਗ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਿੱਤੀ ਜਾਣਕਾਰੀ। ਤੁਹਾਨੂੰ ਦੱਸ ਦਈਏ ਕਿ ਹੁਣ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਨਹੀਂ ਹੋਵੇਗੀ। ਇਸ ਦੀ ਜਾਣਕਾਰੀ ਡੋਨਾਲਡ ਟਰੰਪ ਨੇ ਦਿੱਤੀ ਹੈ। ਟਵੀਟ ਕਰਕੇ ਉਹਨਾਂ ਨੇ ਲਿਖਿਆ ਹੈ ਕਿ ਕਾਫੀ ਲੰਬੇ ਸਮੇਂ ਦੇ ਗੱਲਬਾਤ ਤੋਂ ਬਾਅਦ ਇਹ ਹੁਣ ਰਿਜ਼ਲਟ ਆਇਆ ਕਿ ਦੋਵੇਂ ਦੇਸ਼ ਹੁਣ ਮੰਨ ਗਏ ਨੇ, ਰਜ਼ਾਮੰਦ ਹੋ ਗਏ ਨੇ। ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਉਹ ਇੰਡੀਆ ਹੋਵੇ, ਦੋਵੇਂ ਹੁਣ ਇਸ ਗੱਲ ਤੇ ਸਹਿਮਤੀ ਬਣ ਗਈ ਹੈ, ਦੋਵੇਂ ਹੁਣ ਜੰਗ ਰੋਕਣ ਨੂੰ ਤਿਆਰ ਹੋ ਗਏ ਨੇ। ਟਰੰਪ ਨੇ ਟਵੀਟ ਕਰਕੇ ਲਿਖਿਆ ਹੈ ਕਿ ਅਸੀਂ ਕਾਫੀ ਦਿਨਾਂ ਤੋਂ ਦੋਵਾਂ ਦੇਸ਼ਾਂ ਦੇ ਸੰਪਰਕ ਦੇ ਵਿੱਚ ਹਾਂ, ਅਸੀਂ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਦੇ ਲੀਡਰਾਂ ਦੇ ਨਾਲ, ਤੇ ਹੁਣ ਦੋਵੇਂ ਦੇਸ਼ ਤਿਆਰ ਹੋ ਗਏ ਨੇ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ ਲਗਾਤਾਰ ਦੋਵੇਂ ਦੇਸ਼ਾਂ ਦੇ ਤਣਾਅ ਕਾਫੀ ਚਿੰਤਤ ਹੋ ਗਏ ਸੀ, ਕਾਫੀ ਤਣਾਅਪੂਰਨ ਹੋ ਗਏ ਸੀ, ਕਿਉਂਕਿ ਲਗਾਤਾਰ ਦੋਵੇਂ ਦੇਸ਼ ਇੱਕ ਦੂਸਰੇ ਤੇ ਹਮਲੇ ਕਰਦੇ ਹੋਏ ਦਿਖਾਈ ਦੇ ਰਹੇ ਸੀ, ਇੱਕ ਦੂਜੇ ਤੇ ਡਰੋਨ ਛੱਡ ਰਹੇ ਸੀ। ਤਾਂ ਹੁਣ ਇਸ ਜੰਗ ਦੇ ਵਿਚਾਲੇ ਟਰੰਪ ਦਾ ਵੱਡਾ ਬਿਆਨ ਆਇਆ, ਵੱਡੀ ਉਸਨੇ ਜਾਣਕਾਰੀ ਟਵੀਟ ਰਾਹੀਂ ਸ਼ੇਅਰ ਕੀਤੀ ਹੈ ਕਿ ਹੁਣ ਦੋਵੇਂ ਦੇਸ਼ ਮੰਨ ਗਏ ਨੇ, ਦੋਵੇਂ ਦੇਸ਼ ਰਜ਼ਾਮੰਦ ਹੋ ਗਏ ਨੇ ਇਸ ਜੰਗ ਨੂੰ ਰੋਕਣ ਦੇ ਲਈ। ਦੋਵਾਂ ਨੇ ਸੀਜ਼ ਫਾਇਰ ਕਰਨ ਦਾ ਐਲਾਨ ਕਰ ਦਿੱਤਾ ਹੈ ਇੰਡੀਆ ਤੇ ਪਾਕਿਸਤਾਨ ਨੇ। ਤੇ ਸਭ ਤੋਂ ਰਾਹਤ ਵਾਲੀ ਖਬਰ ਹੈ, ਚਾਹੇ ਉਹ ਭਾਰਤ ਦੇ ਲਈ ਹੋਵੇ, ਚਾਹੇ ਉਹ ਪਾਕਿਸਤਾਨ ਦੇ ਲਈ ਹੋਵੇ, ਕਿਉਂਕਿ ਜੰਗ ਦੇ ਨਾਲ ਦੋਵਾਂ ਦੇਸ਼ਾਂ ਦਾ ਨੁਕਸਾਨ ਹੋ ਰਿਹਾ ਸੀ। ਚਾਹੇ ਉਹ ਪੰਜਾਬ ਦੀ ਗੱਲ ਕਰੇ, ਜੰਮੂ ਦੀ ਗੱਲ ਕਰੇ, ਰਾਜਸਥਾਨ ਦੀ ਗੱਲ ਕਰੇ, ਪਾਕਿਸਤਾਨ ਲਗਾਤਾਰ ਰਾਤ ਨੂੰ ਹਮਲੇ ਕਰ ਰਿਹਾ ਸੀ ਤਾਂ ਇੰਡੀਆ ਵੀ ਮੂੰਹ ਤੋੜ ਜਵਾਬ ਦੇ ਰਿਹਾ ਸੀ ਪਾਕਿਸਤਾਨ ਨੂੰ। ਤਾਂ ਹੁਣ ਜੰਗ ਰੁਕ ਜਾਵੇਗੀ, ਇਹ ਟਰੰਪ ਨੇ ਬਿਆਨ ਦਿੱਤਾ ਹੈ। ਟਰੰਪ ਦਾ ਵੱਡਾ ਦਾਅਵਾ ਹੈ ਕਿ ਹੁਣ ਦੋਵੇਂ ਦੇਸ਼ ਮੰਨ ਗਏ ਨੇ ਕਿ ਜੰਗ ਰੋਕਣ ਨੂੰ ਤਿਆਰ ਹੈ ਦੋਵੇਂ ਦੇਸ਼, ਕਿਉਂਕਿ ਜੰਗ ਦੋਵਾਂ ਦੇਸ਼ਾਂ ਨੂੰ ਤਬਾਹ ਕਰ ਦੇਵੇਗੀ। ਇਸ ਕਰਕੇ ਉਹਨਾਂ ਨੇ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਜੰਗ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ, ਜਿਸ ਕਰਕੇ ਉਹਨਾਂ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕੀਤੀ, ਦੋਵਾਂ ਪ੍ਰਧਾਨ ਮੰਤਰੀਆਂ ਦੇ ਨਾਲ, ਚਾਹੇ ਇੰਡੀਆ ਦੇ ਪ੍ਰਧਾਨ ਮੰਤਰੀ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ। ਤਾਂ ਆਖਿਰ ਨਤੀਜਾ ਸਾਹਮਣੇ ਆ ਗਿਆ। ਉਹਨਾਂ ਨੇ ਟਵੀਟ ਰਾਹੀਂ ਸ਼ੇਅਰ ਕੀਤਾ ਹੈ ਕਿ ਦੋਵੇਂ ਦੇਸ਼ ਹੁਣ ਸੀਜ਼ ਫਾਇਰ ਕਰਨ ਦੇ ਲਈ ਤਿਆਰ ਹੋ ਗਏ ਨੇ, ਯਾਨੀ ਕਿ ਜੰਗ ਰੋਕਣ ਨੂੰ ਤਿਆਰ ਹੋ ਗਏ ਨੇ। ਸਭ ਤੋਂ ਰਾਹਤ ਵਾਲੀ ਖਬਰ ਹੈ।
The Director General of Military Operations of Pakistan called the Director General of Military Operations of India at 15:35 hours earlier this afternoon. It was agreed between them that both sides would stop all firing and military action on land and in the air and sea with effect from 1700 hours Indian Standard Time today.
Instructions have been given on both sides to give effect to this understanding. The Directors General of Military Operations will talk again on the 12th of May at 1200 hours. That both sides would stop all firing and military action on land and in the air and sea.
Bharat ਤੇ ਪਾਕਿਸਤਾਨ ਵਿਚਾਲੇ ਰੁਕੀ ਜੰਗ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਿੱਤੀ ਜਾਣਕਾਰੀ। ਤੁਹਾਨੂੰ ਦੱਸ ਦਈਏ ਕਿ ਹੁਣ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਨਹੀਂ ਹੋਵੇਗੀ। ਇਸ ਦੀ ਜਾਣਕਾਰੀ ਡੋਨਾਲਡ ਟਰੰਪ ਨੇ ਦਿੱਤੀ ਹੈ। ਟਵੀਟ ਕਰਕੇ ਉਹਨਾਂ ਨੇ ਲਿਖਿਆ ਹੈ ਕਿ ਕਾਫੀ ਲੰਬੇ ਸਮੇਂ ਦੇ ਗੱਲਬਾਤ ਤੋਂ ਬਾਅਦ ਇਹ ਹੁਣ ਰਿਜ਼ਲਟ ਆਇਆ ਕਿ ਦੋਵੇਂ ਦੇਸ਼ ਹੁਣ ਮੰਨ ਗਏ ਨੇ, ਰਜ਼ਾਮੰਦ ਹੋ ਗਏ ਨੇ। ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਉਹ ਇੰਡੀਆ ਹੋਵੇ, ਦੋਵੇਂ ਹੁਣ ਇਸ ਗੱਲ ਤੇ ਸਹਿਮਤੀ ਬਣ ਗਈ ਹੈ, ਦੋਵੇਂ ਹੁਣ ਜੰਗ ਰੋਕਣ ਨੂੰ ਤਿਆਰ ਹੋ ਗਏ ਨੇ। ਟਰੰਪ ਨੇ ਟਵੀਟ ਕਰਕੇ ਲਿਖਿਆ ਹੈ ਕਿ ਅਸੀਂ ਕਾਫੀ ਦਿਨਾਂ ਤੋਂ ਦੋਵਾਂ ਦੇਸ਼ਾਂ ਦੇ ਸੰਪਰਕ ਦੇ ਵਿੱਚ ਹਾਂ, ਅਸੀਂ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਦੇ ਲੀਡਰਾਂ ਦੇ ਨਾਲ, ਤੇ ਹੁਣ ਦੋਵੇਂ ਦੇਸ਼ ਤਿਆਰ ਹੋ ਗਏ ਨੇ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ ਲਗਾਤਾਰ ਦੋਵੇਂ ਦੇਸ਼ਾਂ ਦੇ ਤਣਾਅ ਕਾਫੀ ਚਿੰਤਤ ਹੋ ਗਏ ਸੀ, ਕਾਫੀ ਤਣਾਅਪੂਰਨ ਹੋ ਗਏ ਸੀ, ਕਿਉਂਕਿ ਲਗਾਤਾਰ ਦੋਵੇਂ ਦੇਸ਼ ਇੱਕ ਦੂਸਰੇ ਤੇ ਹਮਲੇ ਕਰਦੇ ਹੋਏ ਦਿਖਾਈ ਦੇ ਰਹੇ ਸੀ, ਇੱਕ ਦੂਜੇ ਤੇ ਡਰੋਨ ਛੱਡ ਰਹੇ ਸੀ। ਤਾਂ ਹੁਣ ਇਸ ਜੰਗ ਦੇ ਵਿਚਾਲੇ ਟਰੰਪ ਦਾ ਵੱਡਾ ਬਿਆਨ ਆਇਆ, ਵੱਡੀ ਉਸਨੇ ਜਾਣਕਾਰੀ ਟਵੀਟ ਰਾਹੀਂ ਸ਼ੇਅਰ ਕੀਤੀ ਹੈ ਕਿ ਹੁਣ ਦੋਵੇਂ ਦੇਸ਼ ਮੰਨ ਗਏ ਨੇ, ਦੋਵੇਂ ਦੇਸ਼ ਰਜ਼ਾਮੰਦ ਹੋ ਗਏ ਨੇ ਇਸ ਜੰਗ ਨੂੰ ਰੋਕਣ ਦੇ ਲਈ। ਦੋਵਾਂ ਨੇ ਸੀਜ਼ ਫਾਇਰ ਕਰਨ ਦਾ ਐਲਾਨ ਕਰ ਦਿੱਤਾ ਹੈ ਇੰਡੀਆ ਤੇ ਪਾਕਿਸਤਾਨ ਨੇ। ਤੇ ਸਭ ਤੋਂ ਰਾਹਤ ਵਾਲੀ ਖਬਰ ਹੈ, ਚਾਹੇ ਉਹ ਭਾਰਤ ਦੇ ਲਈ ਹੋਵੇ, ਚਾਹੇ ਉਹ ਪਾਕਿਸਤਾਨ ਦੇ ਲਈ ਹੋਵੇ, ਕਿਉਂਕਿ ਜੰਗ ਦੇ ਨਾਲ ਦੋਵਾਂ ਦੇਸ਼ਾਂ ਦਾ ਨੁਕਸਾਨ ਹੋ ਰਿਹਾ ਸੀ। ਚਾਹੇ ਉਹ ਪੰਜਾਬ ਦੀ ਗੱਲ ਕਰੇ, ਜੰਮੂ ਦੀ ਗੱਲ ਕਰੇ, ਰਾਜਸਥਾਨ ਦੀ ਗੱਲ ਕਰੇ, ਪਾਕਿਸਤਾਨ ਲਗਾਤਾਰ ਰਾਤ ਨੂੰ ਹਮਲੇ ਕਰ ਰਿਹਾ ਸੀ ਤਾਂ ਇੰਡੀਆ ਵੀ ਮੂੰਹ ਤੋੜ ਜਵਾਬ ਦੇ ਰਿਹਾ ਸੀ ਪਾਕਿਸਤਾਨ ਨੂੰ। ਤਾਂ ਹੁਣ ਜੰਗ ਰੁਕ ਜਾਵੇਗੀ, ਇਹ ਟਰੰਪ ਨੇ ਬਿਆਨ ਦਿੱਤਾ ਹੈ। ਟਰੰਪ ਦਾ ਵੱਡਾ ਦਾਅਵਾ ਹੈ ਕਿ ਹੁਣ ਦੋਵੇਂ ਦੇਸ਼ ਮੰਨ ਗਏ ਨੇ ਕਿ ਜੰਗ ਰੋਕਣ ਨੂੰ ਤਿਆਰ ਹੈ ਦੋਵੇਂ ਦੇਸ਼, ਕਿਉਂਕਿ ਜੰਗ ਦੋਵਾਂ ਦੇਸ਼ਾਂ ਨੂੰ ਤਬਾਹ ਕਰ ਦੇਵੇਗੀ। ਇਸ ਕਰਕੇ ਉਹਨਾਂ ਨੇ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਜੰਗ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ, ਜਿਸ ਕਰਕੇ ਉਹਨਾਂ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕੀਤੀ, ਦੋਵਾਂ ਪ੍ਰਧਾਨ ਮੰਤਰੀਆਂ ਦੇ ਨਾਲ, ਚਾਹੇ ਇੰਡੀਆ ਦੇ ਪ੍ਰਧਾਨ ਮੰਤਰੀ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ। ਤਾਂ ਆਖਿਰ ਨਤੀਜਾ ਸਾਹਮਣੇ ਆ ਗਿਆ। ਉਹਨਾਂ ਨੇ ਟਵੀਟ ਰਾਹੀਂ ਸ਼ੇਅਰ ਕੀਤਾ ਹੈ ਕਿ ਦੋਵੇਂ ਦੇਸ਼ ਹੁਣ ਸੀਜ਼ ਫਾਇਰ ਕਰਨ ਦੇ ਲਈ ਤਿਆਰ ਹੋ ਗਏ ਨੇ, ਯਾਨੀ ਕਿ ਜੰਗ ਰੋਕਣ ਨੂੰ ਤਿਆਰ ਹੋ ਗਏ ਨੇ। ਸਭ ਤੋਂ ਰਾਹਤ ਵਾਲੀ ਖਬਰ ਹੈ।
The Director General of Military Operations of Pakistan called the Director General of Military Of India at 15:35 hours earlier this afternoon. It was agreed between them that both sides would stop all firing and military action on land and in the air and sea with effect from 1700 hours Indian Standard Time today. Instructions have been given on both sides to give effect to this understanding. The Directors General of Military Operations will talk again on the 12th of May at 1200 hours. That both sides would stop all firing and military action on land and in the air and sea.
Bharat ਤੇ ਪਾਕਿਸਤਾਨ ਵਿਚਾਲੇ ਰੁਕੀ ਜੰਗ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਿੱਤੀ ਜਾਣਕਾਰੀ। ਤੁਹਾਨੂੰ ਦੱਸ ਦਈਏ ਕਿ ਹੁਣ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਨਹੀਂ ਹੋਵੇਗੀ। ਇਸ ਦੀ ਜਾਣਕਾਰੀ ਡੋਨਾਲਡ ਟਰੰਪ ਨੇ ਦਿੱਤੀ ਹੈ। ਟਵੀਟ ਕਰਕੇ ਉਹਨਾਂ ਨੇ ਲਿਖਿਆ ਹੈ ਕਿ ਕਾਫੀ ਲੰਬੇ ਸਮੇਂ ਦੇ ਗੱਲਬਾਤ ਤੋਂ ਬਾਅਦ ਇਹ ਹੁਣ ਰਿਜ਼ਲਟ ਆਇਆ ਕਿ ਦੋਵੇਂ ਦੇਸ਼ ਹੁਣ ਮੰਨ ਗਏ ਨੇ, ਰਜ਼ਾਮੰਦ ਹੋ ਗਏ ਨੇ। ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਉਹ ਇੰਡੀਆ ਹੋਵੇ, ਦੋਵੇਂ ਹੁਣ ਇਸ ਗੱਲ ਤੇ ਸਹਿਮਤੀ ਬਣ ਗਈ ਹੈ, ਦੋਵੇਂ ਹੁਣ ਜੰਗ ਰੋਕਣ ਨੂੰ ਤਿਆਰ ਹੋ ਗਏ ਨੇ। ਟਰੰਪ ਨੇ ਟਵੀਟ ਕਰਕੇ ਲਿਖਿਆ ਹੈ ਕਿ ਅਸੀਂ ਕਾਫੀ ਦਿਨਾਂ ਤੋਂ ਦੋਵਾਂ ਦੇਸ਼ਾਂ ਦੇ ਸੰਪਰਕ ਦੇ ਵਿੱਚ ਹਾਂ, ਅਸੀਂ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਦੇ ਲੀਡਰਾਂ ਦੇ ਨਾਲ, ਤੇ ਹੁਣ ਦੋਵੇਂ ਦੇਸ਼ ਤਿਆਰ ਹੋ ਗਏ ਨੇ ਇਸ ਜੰਗ ਨੂੰ ਰੋਕਣ ਦੇ ਲਈ, ਕਿਉਂਕਿ ਲਗਾਤਾਰ ਦੋਵੇਂ ਦੇਸ਼ਾਂ ਦੇ ਤਣਾਅ ਕਾਫੀ ਚਿੰਤਤ ਹੋ ਗਏ ਸੀ, ਕਾਫੀ ਤਣਾਅਪੂਰਨ ਹੋ ਗਏ ਸੀ, ਕਿਉਂਕਿ ਲਗਾਤਾਰ ਦੋਵੇਂ ਦੇਸ਼ ਇੱਕ ਦੂਸਰੇ ਤੇ ਹਮਲੇ ਕਰਦੇ ਹੋਏ ਦਿਖਾਈ ਦੇ ਰਹੇ ਸੀ, ਇੱਕ ਦੂਜੇ ਤੇ ਡਰੋਨ ਛੱਡ ਰਹੇ ਸੀ। ਤਾਂ ਹੁਣ ਇਸ ਜੰਗ ਦੇ ਵਿਚਾਲੇ ਟਰੰਪ ਦਾ ਵੱਡਾ ਬਿਆਨ ਆਇਆ, ਵੱਡੀ ਉਸਨੇ ਜਾਣਕਾਰੀ ਟਵੀਟ ਰਾਹੀਂ ਸ਼ੇਅਰ ਕੀਤੀ ਹੈ ਕਿ ਹੁਣ ਦੋਵੇਂ ਦੇਸ਼ ਮੰਨ ਗਏ ਨੇ, ਦੋਵੇਂ ਦੇਸ਼ ਰਜ਼ਾਮੰਦ ਹੋ ਗਏ ਨੇ ਇਸ ਜੰਗ ਨੂੰ ਰੋਕਣ ਦੇ ਲਈ। ਦੋਵਾਂ ਨੇ ਸੀਜ਼ ਫਾਇਰ ਕਰਨ ਦਾ ਐਲਾਨ ਕਰ ਦਿੱਤਾ ਹੈ ਇੰਡੀਆ ਤੇ ਪਾਕਿਸਤਾਨ ਨੇ। ਤੇ ਸਭ ਤੋਂ ਰਾਹਤ ਵਾਲੀ ਖਬਰ ਹੈ, ਚਾਹੇ ਉਹ ਭਾਰਤ ਦੇ ਲਈ ਹੋਵੇ, ਚਾਹੇ ਉਹ ਪਾਕਿਸਤਾਨ ਦੇ ਲਈ ਹੋਵੇ, ਕਿਉਂਕਿ ਜੰਗ ਦੇ ਨਾਲ ਦੋਵਾਂ ਦੇਸ਼ਾਂ ਦਾ ਨੁਕਸਾਨ ਹੋ ਰਿਹਾ ਸੀ। ਚਾਹੇ ਉਹ ਪੰਜਾਬ ਦੀ ਗੱਲ ਕਰੇ, ਜੰਮੂ ਦੀ ਗੱਲ ਕਰੇ, ਰਾਜਸਥਾਨ ਦੀ ਗੱਲ ਕਰੇ, ਪਾਕਿਸਤਾਨ ਲਗਾਤਾਰ ਰਾਤ ਨੂੰ ਹਮਲੇ ਕਰ ਰਿਹਾ ਸੀ ਤਾਂ ਇੰਡੀਆ ਵੀ ਮੂੰਹ ਤੋੜ ਜਵਾਬ ਦੇ ਰਿਹਾ ਸੀ ਪਾਕਿਸਤਾਨ ਨੂੰ। ਤਾਂ ਹੁਣ ਜੰਗ ਰੁਕ ਜਾਵੇਗੀ, ਇਹ ਟਰੰਪ ਨੇ ਬਿਆਨ ਦਿੱਤਾ ਹੈ। ਟਰੰਪ ਦਾ ਵੱਡਾ ਦਾਅਵਾ ਹੈ ਕਿ ਹੁਣ ਦੋਵੇਂ ਦੇਸ਼ ਮੰਨ ਗਏ ਨੇ ਕਿ ਜੰਗ ਰੋਕਣ ਨੂੰ ਤਿਆਰ ਹੈ ਦੋਵੇਂ ਦੇਸ਼, ਕਿਉਂਕਿ ਜੰਗ ਦੋਵਾਂ ਦੇਸ਼ਾਂ ਨੂੰ ਤਬਾਹ ਕਰ ਦੇਵੇਗੀ। ਇਸ ਕਰਕੇ ਉਹਨਾਂ ਨੇ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕੀਤੀ, ਕਿਉਂਕਿ ਜੰਗ ਮਸਲੇ ਦਾ ਕੋਈ ਹੱਲ ਨਹੀਂ ਹੁੰਦਾ, ਜਿਸ ਕਰਕੇ ਉਹਨਾਂ ਦੋਵਾਂ ਦੇਸ਼ਾਂ ਦੇ ਨਾਲ ਗੱਲਬਾਤ ਕੀਤੀ, ਦੋਵਾਂ ਪ੍ਰਧਾਨ ਮੰਤਰੀਆਂ ਦੇ ਨਾਲ, ਚਾਹੇ ਇੰਡੀਆ ਦੇ ਪ੍ਰਧਾਨ ਮੰਤਰੀ, ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਨਾਲ ਉਹਨਾਂ ਨੇ ਗੱਲਬਾਤ ਕੀਤੀ। ਤਾਂ ਆਖਿਰ ਨਤੀਜਾ ਸਾਹਮਣੇ ਆ ਗਿਆ। ਉਹਨਾਂ ਨੇ ਟਵੀਟ ਰਾਹੀਂ ਸ਼ੇਅਰ ਕੀਤਾ ਹੈ ਕਿ ਦੋਵੇਂ ਦੇਸ਼ ਹੁਣ ਸੀਜ਼ ਫਾਇਰ ਕਰਨ ਦੇ ਲਈ ਤਿਆਰ ਹੋ ਗਏ ਨੇ, ਯਾਨੀ ਕਿ ਜੰਗ ਰੋਕਣ ਨੂੰ ਤਿਆਰ ਹੋ ਗਏ ਨੇ। ਸਭ ਤੋਂ ਰਾਹਤ ਵਾਲੀ ਖਬਰ ਹੈ।
The Director General of Military Operations of Pakistan called the Director General of Military Operations of India.
At 15:35 hours earlier this afternoon. It was agreed between them that both sides would stop all firing and military action on land and in the air and sea with effect from 1700 hours Indian Standard Time today. Instructions have been given on both sides to give effect to this understanding. The Directors General of Military Operations will talk again on the 12th of May at 1200 hours. That both sides would stop all firing and military action on land and in the air and sea.
Bharat ਤੇ ਪਾਕਿਸਤਾਨ ਵਿਚਾਲੇ ਰੁਕੀ ਜੰਗ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦਿੱਤੀ ਜਾਣਕਾਰੀ। ਤੁਹਾਨੂੰ ਦੱਸ ਦਈਏ ਕਿ ਹੁਣ ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੰਗ ਨਹੀਂ ਹੋਵੇਗੀ। ਇਸ ਦੀ ਜਾਣਕਾਰੀ ਡੋਨਾਲਡ ਟਰੰਪ ਨੇ ਦਿੱਤੀ ਹੈ। ਟਵੀਟ ਕਰਕੇ ਉਹਨਾਂ ਨੇ ਲਿਖਿਆ ਹੈ ਕਿ ਕਾਫੀ ਲੰਬੇ ਸਮੇਂ ਦੇ ਗੱਲਬਾਤ ਤੋਂ ਬਾਅਦ ਇਹ ਹੁਣ ਰਿਜ਼ਲਟ ਆਇਆ ਕਿ ਦੋਵੇਂ ਦੇਸ਼ ਹੁਣ ਮੰਨ ਗਏ ਨੇ, ਰਜ਼ਾਮੰਦ ਹੋ ਗਏ ਨੇ, ਚਾਹੇ ਉਹ ਪਾਕਿਸਤਾਨ ਹੋਵੇ, ਚਾਹੇ ਉਹ ਇੰਡੀਆ ਹੋਵੇ, ਦੋਵੇਂ ਹੁਣ ਇਸ ਗੱਲ ਤੇ ਸਹਿਮਤੀ ਬਣ ਗਈ ਹੈ, ਦੋਵੇਂ ਹੁਣ ਜੰਗ ਰੋਕਣ ਨੂੰ ਤਿਆਰ ਹੋ ਗਏ ਨੇ। ਟਰੰਪ ਨੇ ਟਵੀਟ ਕਰਕੇ ਲਿਖਿਆ ਹੈ ਕਿ ਅਸੀਂ ਕਾਫੀ ਦਿਨਾਂ ਤੋਂ ਦੋਵਾਂ ਦੇਸ਼ਾਂ ਦੇ